ਮੈਂ ਤੁਹਾਨੂੰ ਇੱਕ ਹੋਰ ਰੌਚਕ ਗੱਲ ਦੱਸਦਾ, ਜਿਹੜੀ ਗੱਲ ਤੁਸੀਂ ਮਿਸ ਕਰ ਰਹੇ ਹੋ ਇਹਦੇ ਵਿੱਚ। ਚਲੋ ਹੁਣ ਪਾਰਟ ਟੂ ਤੇ ਆ ਜਾਓ, ਉਹ ਤੁਹਾਡੇ ਬਿਨਾਂ ਪੁੱਛੇ ਤੋਂ ਮੈਂ ਦੱਸਦਾ।
ਜੀ। ਹੂੰ।
ਇਸ ਗੱਲ ਨੂੰ ਵੀ ਛੱਡ ਦਿਓ, ਅੱਜ ਇੱਕ ਗੱਲ ਹੋਰ ਬਹੁਤ ਵੱਡੀ ਹੋਈ ਆ।
ਹੂੰ।
ਇਹ ਗੱਲ ਹੋਰ ਵੀ ਬਹੁਤ ਵੱਡੀ ਹੋ ਸਕਦੀ ਸੀਗੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਕਹਿ ਲਓ ਜਾਂ ਸੰਦੇਸ਼ ਕਹਿ ਲਓ, ਵੈਸੇ ਹੁਕਮਨਾਮਾ ਹੁਕਮਨਾਮਾ ਵੀ ਕਿਹਾ ਜਾ ਸਕਦਾ ਹੈ। ਇਹ ਮਤਾ ਨੰਬਰ ਜਿਹੜਾ ਇੱਕ ਆ, ਤੇ ਇਹ ਅਸਲੀ ਅੱਜ ਦੀ ਵੱਡੀ ਖਬਰ ਹੈ। ਪਰ ਕਿਉਂਕਿ ਹਰਜੋਤ ਸਿੰਘ ਬੈਂਸ ਜਿਹੜੇ ਸਿੱਖਿਆ ਮੰਤਰੀ ਆ, ਆਮ ਆਦਮੀ ਪਾਰਟੀ ਤੋਂ ਆ, ਉਹਨਾਂ ਦੀ ਖਬਰ ਕਿਉਂਕਿ ਉਹ ਵੱਡਾ ਚਿਹਰਾ ਸਿਆਸਤ ਦਾ, ਤੇ ਉਹਨਾਂ ਦੀ ਖਬਰ ਵੱਡੀ ਬਣ ਗਈ।
ਜੀ। ਹੂੰ। ਹੂੰ।
ਅਦਰਵਾਈਜ਼ ਪੰਥਕ ਸਫਾਂ ਦੇ ਲਿਹਾਜ਼ ਨਾਲ ਮੈਂ ਇਸ ਨੂੰ ਇੱਕ ਖਬਰ ਵੱਡੀ ਮੰਨਦਾ।
ਸਿਆ ਹੂੰ, ਜਿਹੜੀ ਸਿਆਸਤ ਵਾਲੀ ਗੱਲ ਕੀਤੀ ਹੈ, ਬਿਲਕੁਲ।
ਬਿਲਕੁਲ ਜੀ, ਇਹ ਪੰਥਕ ਰਾਜਨੀਤੀ ਦੀ ਖਬਰ ਹੈ ਕਿ ਹਾਂਜੀ ਹਾਂਜੀ ਬਹੁਤ ਸਾਰੇ ਲੋਕ ਮਿਸ ਕਰ ਰਹੇ ਨੇ ਇਸ ਚੀਜ਼ ਨੂੰ ਕਿ ਜੋ ਇਹ ਜਾਰੀ ਹੋਇਆ ਹੈ, ਮਤਲਬ ਸਿੰਘ ਸਾਹਿਬਾਨ ਦੇ ਦਸਤਖਤ ਨੇ ਉਹਦੇ ਵਿੱਚ, ਕੁਲਦੀਪ ਸਿੰਘ ਗੜਗੱਜ ਜੀ, ਸੁਲਤਾਨ ਸਿੰਘ ਜੀ ਜਿਹੜੇ ਗ੍ਰੰਥੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ, ਕੇਵਲ ਸਿੰਘ ਜੀ, ਠੀਕ ਹੈ ਜੀ, ਆ ਗਏ ਅੱਗੇ ਟੇਕ ਸਿੰਘ ਜੀ ਤੇ ਮੰਗਲ ਸਿੰਘ ਜੀ।
ਹੂੰ ਹੂੰ ਹੂੰ, ਮੈਂ ਮਿਸ ਕਰ ਗਿਆ ਬਿਲਕੁਲ ਗੱਲ। ਜੀ। ਜੀ।
ਪੰਜ ਸਿੰਘ ਸਾਹਿਬਾਨ ਦਾ ਜਿਹੜਾ ਇਹ ਸਾਂਝੇ ਤੌਰ ਤੇ ਕਹਿ ਲਓ ਵੀ ਇਹਨੂੰ ਮੈਂ ਆਦੇਸ਼ ਹੀ ਕਹੂੰਗਾ ਜੀ ਹਾਲ ਫਿਲਹਾਲ।
ਹੂੰ।
ਇਹਦੀ ਸ਼ਬਦਾਵਲੀ ਪੜ੍ਹੋ ਪਹਿਲਾਂ ਤੇ ਫਿਰ ਮੈਂ ਲੈ ਜਾਣਾ ਤੁਹਾਨੂੰ ਅਗਾਂਹ।
ਹੂੰ।
ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਵੀਹ ਸੌ ਚੌਵੀ ਨੂੰ ਪੰਜ ਸਿੰਘ ਸਾਹਿਬਾਨ ਵੱਲੋਂ ਕੀਤੇ ਗਏ ਆਦੇਸ਼ ਵਿੱਚ ਸਮੂਹ ਅਕਾਲੀ ਦਲ ਧਿਰਾਂ ਨੂੰ ਤਾਕੀਦ ਕੀਤੀ ਗਈ ਸੀ ਕਿ ਉਹ ਆਪੋ ਆਪਣੇ ਵੱਖਰੇ ਚੁੱਲ੍ਹੇ ਸਮੇਟ ਕੇ ਇਕਜੁੱਟ ਹੋਣ।
ਹੂੰ।
ਇਸ ਸੰਬੰਧੀ ਹੁਣ ਤੱਕ ਕੋਈ ਸਾਰਥਕ ਨਤੀਜੇ ਸਾਹਮਣੇ ਨਹੀਂ ਆਏ। ਅੱਜ ਸਿੱਖ ਵਿਸ਼ਵ ਭਰ ਅੰਦਰ ਵੱਖ-ਵੱਖ ਦੇਸ਼ਾਂ ਸਿਆਸੀ ਧਿਰਾਂ ਤੇ ਸਿਆਸੀ ਧਿਰਾਂ ਵਿੱਚ ਰਹਿੰਦਾ ਹੋਇਆ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਸ੍ਰੀ ਅਕਾਲ ਤਖਤ ਸਾਹਿਬ ਹਰ ਸਿੱਖ ਮਾਈ ਭਾਈ ਦੇ ਹੱਕ ਹਕੂਕ ਤੇ ਹਿੱਤ ਵਿੱਚ ਖੜਾ ਹੈ। ਜੇਕਰ ਦੋ ਦਸੰਬਰ ਵੀਹ ਸੌ ਚੌਵੀ ਨੂੰ ਹੋਏ ਆਦੇਸ਼ ਨੂੰ ਕੋਈ ਵੀ ਧਿਰ ਇਨ ਬਿਨ ਨਹੀਂ ਮੰਨਣਾ ਚਾਹੁੰਦੀ ਤਾਂ ਉਹਨਾਂ ਨੂੰ ਆਪੋ ਆਪਣੀ ਸਿਆਸਤ ਮੁਬਾਰਕ ਹੈ।
ਹੂੰ।
ਸਰ ਅੰਡਰਲਾਈਨ ਕਰੋ ਇਸ ਨੂੰ, ਠੀਕ ਹੈ ਜੀ।
ਜੀ।
ਪਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਸੰਗਤ ਵਿੱਚ ਭਰਮ ਭੁਲੇਖੇ ਪੈਦਾ ਨਾ ਕੀਤੇ ਜਾਣ, ਕਿਉਂਕਿ ਵੱਖੋ ਵੱਖਰੇ ਚੁੱਲ੍ਹੇ ਕਾਇਮ ਰੱਖ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਆਦੇਸ਼ ਦੀ ਭਾਵਨਾ ਸੰਪੂਰਨ ਨਹੀਂ ਕੀਤੀ ਜਾ ਸਕਦੀ। ਔਰ ਇਹ ਅੱਖਰ ਵੀ ਹਾਈਲਾਈਟਡ ਨੇ ਇਹਦੇ
ਹਾਈਲਾਈਟ ਹੈ ਗੂੜੇ ਅੱਖਰਾਂ ਦੇ ਵਿੱਚ।
ਬਿਲਕੁਲ। ਇਹ ਹੈ ਅੱਜ ਦੀ ਪੰਥਕ ਰਾਜਨੀਤੀ ਦੀ ਵੱਡੀ ਖਬਰ ਆ, ਠੀਕ ਹੈ ਜੀ।
ਹੂੰ। ਜੀ।
ਹੁਣ ਮੈਂ ਤੁਹਾਨੂੰ ਦੱਸ ਦੇਣਾ, ਥੋੜ੍ਹਾ ਜਿਹਾ ਦੇ ਵੀ ਦੇਣਾ ਕਿ ਉਸਤਾਦਾਂ ਤੋਂ ਮਾਰਾਂ ਖਾਣ ਦਾ ਨਾ ਇਹ ਫਾਇਦਾ ਹੁੰਦਾ। ਅਸੀਂ ਪਹਿਰੇਦਾਰ 'ਚ ਕੰਮ ਕੀਤਾ, ਹੀਰਾ ਸਾਹਿਬ ਨਾਲ ਕੰਮ ਕੀਤਾ,
ਜੀ।
ਜਿਹੜੇ ਐਡੀਟਰ ਹੁੰਦੇ ਸਨ ਸਾਡੇ ਬਲਵਿੰਦਰ ਸਿੰਘ ਜੀ, ਸਾਡੇ ਘੁਣਤਰੀ ਜਗਸੀਰ ਸਿੰਘ ਸੰਧੂ, ਬਹੁਤ ਇਸ ਤਰ੍ਹਾਂ ਦੇ ਪੱਤਰਕਾਰਾਂ ਨਾਲ ਕੰਮ ਕੀਤਾ ਬਤੌਰ ਜੂਨੀਅਰ ਅਸੀਂ, ਬਤੌਰ ਜੂਨੀਅਰ।
ਹੂੰ ਹੂੰ ਜੀ ਜੀ।
ਤੋਂ ਮਤਲਬ ਕਿ ਇਹ ਥੋੜਾ ਜਿਹਾ ਨਾ ਤਜਰਬਾ ਹੈ।
ਹੂੰ ਜੀ।
ਹੁਣ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਦੱਸਦਾ ਥੋੜੇ ਦਿਨ ਦੀ ਕੜੀ ਜੋੜ ਕੇ। ਕੜੀ ਇਹ ਹੈ ਜੀ ਕਿ ਤੁਸੀਂ ਯਾਦ ਕਰੋ ਕਿ ਕੁਲਦੀਪ ਸਿੰਘ ਗੜਗੱਜ ਜੋ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ, ਇਹਨਾਂ ਨੂੰ ਇੱਕ ਬਹੁਤ ਵੱਡਾ ਸਦਮਾ ਪੁੱਜਾ ਦੁਨਿਆਵੀ ਤੌਰ ਤੇ।
ਪਿਛਲੇ ਦਿਨੀ, ਹਾਂਜੀ।
ਇਹਨਾਂ ਦੇ ਜਿਹੜੇ ਜੀਜਾ ਜੀ ਸੀਗੇ,
ਜੀ।
ਉਹ ਮੰਦਭਾਗੇ ਢੰਗ ਦੇ ਨਾਲ ਸਰੀਰਕ ਵਿਛੋੜਾ ਦੇ ਜਾਂਦੇ ਆ।
ਹੂੰ
ਸੁਖਬੀਰ ਸਿੰਘ ਬਾਦਲ ਬੀਤੇ ਦਿਨੀ ਉਹਨਾਂ ਦੇ ਨਿਵਾਸ ਤੇ ਦੁੱਖ ਸਾਂਝਾ ਕਰਨ ਪੁੱਜਦੇ ਆ।
ਹੂੰ
ਹੁਣ ਇਸੇ ਦਰਮਿਆਨ ਭਰਤੀ ਕਮੇਟੀ ਆਪਣੀ ਜਥੇਬੰਦਕ ਢਾਂਚੇ ਨੂੰ ਸ਼ੇਪ ਦੇਣ ਵਾਸਤੇ ਇੱਕ ਪੱਤਰ ਲਿਖਦੀ ਆ ਕਮੇਟੀ ਨੂੰ ਕਿ ਸਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਉਹ ਦਿੱਤਾ ਜਾਵੇ ਗਿਆਰਾਂ ਤਰੀਕ ਵਾਸਤੇ।
ਜੀ। ਹੂੰ ਜੀ।
ਉਧਰੋਂ ਕੀ ਹੁੰਦਾ ਹੈ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਪੱਤਰ ਨੂੰ ਫਾਰਵਰਡ ਕਰ ਦਿੰਦੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੇ।
ਹੂੰ
ਸੁਣਿਓ ਪੰਥਕ ਰਾਜਨੀਤੀ 'ਚ ਕਿੱਦਾਂ ਸ਼ਹਿ ਮਾਤ ਦੀ ਖੇਡ ਚੱਲਦੀ ਹੁੰਦੀ ਹੈ।
ਜੀ। ਹੂੰ ਕੀ ਕੁਛ ਚੱਲ ਰਿਹਾ ਉਸ ਸਮੇਂ ਜੀ।
ਸਿਆਸਤ ਤੇ ਸਿਆਸਤ ਹੈ ਨਾ, ਚਾਹੇ ਉਹ ਪੰਥਕ ਹੈ ਚਾਹੇ ਉਹ ਨਾਨ ਪੰਥਕ ਹੈ, ਉੱਥੇ ਮਾਤ ਹੀ ਦੇਣ ਦੀ ਖੇਡ ਖੇਡੀ ਜਾਂਦੀ ਹੈ ਨਾ।
ਜੀ। ਹੂੰ
ਹੁਣ ਇੱਥੇ ਕੀ ਹੋ ਸਕਦਾ, ਯਾਨੀ ਹੁਣ ਇਹਨਾਂ ਚੀਜ਼ਾਂ ਨੂੰ ਜੋੜਨਾ ਤੁਸੀਂ ਆ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਸ ਮੁਤਲਕ ਗੱਲ ਕੀਤੀ ਹੋਏਗੀ ਉੱਥੇ ਕਿ ਭਾਈ ਇਹਦਾ ਨਿਬੇੜਾ ਹੋਣਾ ਚਾਹੀਦਾ।
ਹੂੰ
ਮਤਲਬ ਕਿ ਉੱਥੇ ਕੋਈ ਲਿਖਤੀ ਉਹਨਾਂ ਨੇ ਅਪੀਲ ਨਹੀਂ ਕੀਤੀ ਹੋਏਗੀ, ਬੇਨਤੀ ਨਹੀਂ ਕੀਤੀ ਹੋਏਗੀ, ਗੱਲਾਂ ਵਰਬਲੀ ਹੁੰਦੀਆਂ ਨੇ।
ਜੀ। ਹੂੰ
ਮੈਂ ਵੀ ਨਹੀਂ ਕਹਿੰਦਾ ਕਿ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਇਦਾਂ ਉਦਾਂ ਕਰਨ ਦੀ ਗੱਲ ਕਹੀ ਹੋਏਗੀ, ਨਹੀਂ, ਮੈਂ ਕਹਿ ਰਿਹਾ ਕਿ ਉਹਨਾਂ ਨੇ ਹੋ ਸਕਦਾ ਕਿ ਵਰਬਲੀ ਮੂੰਹ ਜ਼ਬਾਨੀ ਅਪੀਲ ਕੀਤੀ ਹੋਵੇ ਕਿ ਤੁਸੀਂ ਇਦਾਂ ਕਰੋ ਕਿ ਇਸ ਤੇ ਰੋਕ ਲਾ ਦਿਓ, ਇਸ ਤੇ ਰੋਕ ਲਾ ਦਿਓ।
ਹੂੰ ਰੋਕ ਲਾ
ਕਿਸ ਤੇ? ਗਿਆਰਾਂ ਵਾਲੇ ਸਮਾਗਮ ਤੇ, ਭਰਤੀ ਕਮੇਟੀ ਵਾਲੇ ਤੇ।
ਜਿਹੜਾ ਸਮਾਗਮ 'ਚ ਜੀ।
ਤਾਂ ਹੁਣ ਹੁਣ ਇੱਕ ਬਹੁਤ ਵੱਡਾ ਸੰਕਟ ਇੱਥੇ ਫੇਰ ਪੈਦਾ ਹੋ ਜਾਣਾ ਸੀ। ਕਿਉਂ? ਕਿਉਂਕਿ ਕੁਲਦੀਪ ਸਿੰਘ ਗੜਗੱਜ ਜੀ ਜਿਹੜੇ ਆ ਉਹ ਮਸੀਂ ਤੇ ਪ੍ਰਵਾਨਿਤ ਹੋਣ ਲੱਗੇ ਆ।
ਹੂੰ
ਬਹੁਤ ਇਹਨਾਂ ਦੀ ਜਦੋਂ ਸੇਵਾ ਸ਼ੁਰੂ ਹੋਈ ਆ ਵਿਰੋਧਤਾ ਸੀਗੀ, ਠੀਕ ਹੈ ਨਾ ਜੀ।
ਜੀ। ਸਵਾਲ ਬਹੁਤ ਸੀ, ਬਿਲਕੁਲ। ਹੂੰ
ਹੁਣ ਜੇ ਡਾਇਰੈਕਟਲੀ ਇਸ ਤਰ੍ਹਾਂ ਦਾ ਫੈਸਲਾ ਲਿਆ ਜਾਂਦਾ ਕਿ ਤੇਜਾ ਸਿੰਘ ਸਮੁੰਦਰੀ ਹਾਲ ਬਾਈ ਇਹਨਾਂ ਨੂੰ ਨਹੀਂ ਦਿੱਤਾ ਜਾਂਦਾ, ਇਹਨਾਂ ਦੇ ਸਮਾਗਮ ਤੇ ਰੋਕਿਆ, ਤਾਂ ਮਾਮਲਾ ਬਹੁਤ ਜ਼ਿਆਦਾ ਗੜਬੜ ਹੋ ਜਾਣੀ ਸੀਗੀ।
ਬਿਲਕੁਲ ਗੜਬੜ ਹੋ ਜਾਣੀ ਸੀ ਬਹੁਤ ਜ਼ਿਆਦਾ ਜੀ।
ਤਾਂ ਤੁਸੀਂ ਦੇਖੋ ਕਿ ਫਿਰ ਇਸ ਆਦੇਸ਼ ਦੀ ਸ਼ਬਦਾਵਲੀ ਕੀ ਕਹਿੰਦੀ ਹੈ, ਕਿਉਂਕਿ ਪੱਤਰ ਵਾਪਸ ਚਲਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰ ਖੇਤਰ ਕੋਲ ਕਿ ਤੁਸੀਂ ਕਰਨਾ ਫੈਸਲਾ।
ਹੂੰ ਜੀ।
ਉਹ ਫੈਸਲਾ ਉਹਨਾਂ ਨੇ ਕਰਨਾ, ਪਰ ਉਸ ਤੋਂ ਪਹਿਲਾਂ ਇਹ ਸ਼ਬਦਾਵਲੀ ਪੜ੍ਹ ਲਓ, ਠੀਕ ਹੈ ਜੀ, ਕਿ ਭਾਈ ਤੁਸੀਂ ਚੁੱਲ੍ਹੇ ਜਿਹੜੇ ਆ ਉਹ ਇੱਕ ਨਹੀਂ ਕਰ ਰਹੇ, ਮਤਲਬ ਕਿ ਇਨ ਵਿਨ ਉਸ ਹੁਕਮਨਾਮੇ ਦੀ ਤੁਸੀਂ ਪਾਲਣਾ ਨਹੀਂ ਜੇ ਕਰ ਰਹੇ।
ਹੂੰ ਜੀ ਜੀ। ਜੀ ਜੀ।
ਸਾਰੀਆਂ ਧਿਰਾਂ ਨੂੰ ਕਹਿ ਦਿੱਤਾ, ਸਿਆਸਤ ਤੁਹਾਨੂੰ ਮੁਬਾਰਕ ਹੈ, ਹੁਣ ਤੱਕ ਜੇ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਦੇਖੀਏ ਤਾਂ ਦਖਲ ਖਤਮ ਹੋ ਗਿਆ ਇੱਕ ਤਰ੍ਹਾਂ ਨਾਲ।
ਬਿਲਕੁਲ ਬਿਲਕੁਲ।
ਕਮੇਟੀ ਉਹਨਾਂ ਨੂੰ ਇਜਾਜ਼ਤ ਦਿੰਦੀ ਹੈ ਕਿ ਨਹੀਂ, ਕਮੇਟੀ ਤੇ ਨਿਰਭਰ ਹੋ ਗਿਆ ਜੀ।
ਹੂੰ। ਜੀ ਜੀ।
ਠੀਕ ਹੈ ਜੀ। ਦੇਖੋ, ਹੁਣ ਇਸ ਚੀਜ਼ ਨੂੰ ਡੀਕੋਡ ਕਰਕੇ ਤੁਰੇ ਚੱਲੋ।
ਬਿਲਕੁਲ, ਗੱਲ ਕਹੀ ਵੀ ਗਈ ਤੇ ਵਿੱਚ ਸਾਹਮਣੇ ਪ੍ਰਤੱਖ ਤੌਰ ਤੇ ਕੁਝ ਹੋਇਆ ਵੀ ਨਹੀਂ।
ਸਾਹਮਣੇ ਹੁਣ ਤੁਸੀਂ ਦੇਖ ਲਓ, ਤੇ ਨਾਲ ਇਹ ਕਹਿ ਦਿੱਤਾ ਕਿ ਹੁਣ ਦੇਖੋ ਕਮੇਟੀ ਨੇ ਕੀ, ਜਿਹੜੀ ਭਰਤੀ ਕਮੇਟੀ ਉਹਨੇ ਕੀ ਕਲੇਮ ਕਰਨਾ ਸੀ ਕਿ ਦੇਖੋ ਜੀ, ਅਸੀਂ ਜੇ ਅੱਗੇ ਆਏ ਆ, ਜਿਹੜੀ ਭਰਤੀ ਕਮੇਟੀ ਉਸਨੇ ਕਲੇਮ ਕੀ ਕਰਨਾ ਸੀ?
ਹੂੰ।
ਜਥੇਬੰਦਕ ਢਾਂਚੇ ਨੂੰ ਸ਼ੇਪ ਦੇ ਕੇ, ਉਹਦੀ ਕਹਿ ਲਓ ਸੰਰਚਨਾ ਕਰਕੇ, ਫਿਰ ਉਸਨੇ ਇਹ ਦਾਅਵਾ ਕਰਨਾ ਸੀ ਕਿ ਦੋ ਦਸੰਬਰ ਵਾਲੇ ਹੁਕਮਨਾਮੇ ਦੀ ਬਾਈ ਅਸੀਂ ਬਾ ਅਦਬ ਤਮੀਲ ਕੀਤੀ ਆ, ਇਨ ਵਿਨ।
ਜੀ। ਹੂੰ।
ਅਸਲੀ ਅਕਾਲੀ ਦਲ ਕੌਣ ਹੋ ਗਿਆ?
ਜੋ ਮੰਨ ਰਿਹਾ, ਜੋ ਸਾਹਮਣੇ ਮੰਨ ਜੀ।
ਜੋ ਮੰਨ ਰਿਹਾ ਹੈ, ਸਮਝੋ।
ਹੂੰ।
ਉਹਨਾਂ ਨੇ ਪਹਿਲਾਂ ਹੀ ਇਸ ਗੱਲ ਤੇ ਸਾਫ਼ ਕਰ ਦਿੱਤਾ ਕਿ ਬਾਈ ਕੋਈ ਵੀ ਨਹੀਂ ਹੈ।
ਜੀ ਜੀ।
ਠੀਕ ਹੈ, ਜਦੋਂ ਤੁਸੀਂ ਚੁੱਲ੍ਹੇ ਇੱਕ ਨਹੀਂ ਕਰਨੇ ਸਾਡੇ ਵੱਲੋਂ, ਹੁਣ ਤੁਸੀਂ ਬਾਰਾਂ ਕਰੋ, ਚੌਦਾਂ ਕਰੋ, ਪੰਦਰਾਂ ਕਰੋ, ਪਰੰਤੂ ਅਸੀਂ ਕਿਸੇ ਨੂੰ ਮਾਨਤਾ ਨਹੀਂ ਦੇਣੀ।
ਹੂੰ।
ਲੋ ਤੁਰੇ ਫਿਰੋ। ਤਾਂ ਹੋ ਗਿਆ ਨਾ। ਵੱਡੀ ਖਬਰ ਫਿਰ ਕਿਹੜੀ ਹੋ ਗਈ?
ਜੀ ਜੀ। ਬਿਲਕੁਲ ਬਿਲਕੁਲ।
ਉਹ ਤੇ ਇੱਕ ਧਾਰਮਿਕ ਸਜ਼ਾ ਹੈ।
ਹੂੰ।
ਗਲਤੀ ਹੋਈ, ਜਦੋਂ ਗਲਤੀ ਕਰਨ ਵਾਲੇ ਨੇ ਮੰਨ ਲਿਆ, ਬੈਂਸ ਸਾਹਿਬ ਨੇ ਮੰਨ ਲਿਆ ਕਿ ਸਾਥੋਂ ਗਲਤੀ ਹੋਈ ਆ, ਤੇ ਧਾਰਮਿਕ ਤੌਰ ਤੇ ਸਜ਼ਾ ਲੱਗ ਗਈ।
ਬਿਲਕੁਲ, ਹਾਂ, ਫਿਰ ਉਸ ਗੱਲ 'ਚ ਬਹੁਤਾ ਕੁਛ ਰਹਿ ਨਹੀਂ ਜਾਂਦਾ।
ਠੀਕ ਹੈ ਜੀ, ਉਹਦਾ ਆਪਾਂ ਵਿਸ਼ਲੇਸ਼ਣ ਅੱਡ ਤੋਂ ਕਰ ਦਿੱਤਾ। ਪਰ ਸਭ ਤੋਂ ਵੱਡੀ ਖਬਰ ਮੇਰੀ ਨਜ਼ਰ ਦੇ ਵਿੱਚ ਆਇਆ, ਤੇ ਮੈਂ ਮਤਲਬ ਕਿ ਸਾਡੇ ਜਿਹੜੇ ਸੀਨੀਅਰ ਸੀ ਉਹਨਾਂ ਨਾਲ ਗੱਲ ਵੀ ਕੀਤੀ, ਉਹਨੇ ਕਿਹਾ ਕਿ ਮਿੰਟੂ ਬਿਲਕੁਲ ਗੱਲ ਤੇਰੀ ਸਹੀ ਹੈ ਯਾਰ, ਇਹਨਾਂ ਚੀਜ਼ਾਂ ਤੇ ਜਿਹੜੀ ਹੈ ਨਾ ਕਿ ਇਹ ਗੱਲ ਜਿਹੜੀ ਹੈ ਅਸਲ ਦੇ ਵਿੱਚ ਬਹੁਤ ਪੇਚੀਦਾ ਸੀਗੀ।
ਹੂੰ। ਜੀ। ਬਿਲਕੁਲ।
ਤੋ ਇਹ ਹੁਣ ਅੱਗੇ ਤੁਸੀਂ ਦੇਖੋ ਕਿ ਇਹਦੇ ਤੇ ਹੁਣ ਰਾਜਨੀਤੀ ਜਿਹੜੀ ਹੈ, ਰਾਜਨੀਤੀ ਵੀ ਨਹੀਂ ਕਵਾਂਗੇ, ਉਹ ਸ਼ਬਦ ਵੀ ਇਸਤੇਮਾਲ ਨਹੀਂ ਕਰਦੇ, ਤਾਂ ਇਹਦੇ ਵਿੱਚੋਂ ਵੀ ਗਾਂਹ ਕਈ ਸਵਾਲ ਜਵਾਬ ਹੋਣਗੇ, ਪ੍ਰਤੀਕਰਮ ਹੋਣਗੇ।
ਜੀ।
ਤੋ ਅੱਜ ਦੀ ਵੱਡੀ ਖਬਰ ਜਿਹੜੀ ਹੈ ਪੰਥਕ ਰਾਜਨੀਤੀ ਚੋਂ ਕਹਿ ਲਓ ਕਿ ਇਹ ਬਣਦੀ ਹੈ ਜੀ।
ਬਿਲਕੁਲ ਬਿਲਕੁਲ ਮਿੰਟੂ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਨਾਲ ਜੁੜਨ ਵਾਸਤੇ। ਤੇ ਮਲਕੀਤ ਸਿੰਘ ਜੀ, ਤੁਹਾਡਾ ਜਿਹੜਾ ਕਮੈਂਟ ਹੁੰਦਾ ਨੇ ਅਕਸਰ ਮੈਂ ਰੀਡ ਕਰਦਾ, ਪਰ ਤੁਹਾਡਾ ਕਮੈਂਟ ਹਮੇਸ਼ਾ ਹੀ ਖਬਰ ਤੋਂ ਹਟ ਕੇ ਹੁੰਦਾ ਥੋੜ੍ਹਾ ਜਿਹਾ। ਕੋਈ ਗੱਲ ਨਹੀਂ, ਤੁਹਾਡਾ ਕਮੈਂਟ ਮੈਂ ਪੜ੍ਹ ਲਿਆ ਤੇ ਨੋਟ ਵੀ ਕਰ ਲਿਆ ਮੈਂ, ਕੋਈ ਗੱਲ ਨਹੀਂ, ਐਂਡ 'ਤੇ ਜਾ ਕੇ ਨਾ ਟਾਈਮ ਬਚੇ ਤੇ ਆਪਾਂ ਜ਼ਰੂਰ ਇਸ 'ਤੇ ਗੱਲ ਕਰਾਂਗੇ।